ਮੇਰੇ ਕੋਲ ਨਹੀਂ ਇੰਨੀ ਸਿਰ ਖਪਾਈ ਹੁੰਦੀ, ਠੀਕ ਹੈ ਨਾ? ਮੇਰੇ ਤੇ ਆਪਣੇ ਨੀ ਘਰ ਦੇ ਕੰਮ ਮੁੱਕਦੇ।
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਹੈਗੀ। ਉਹ ਕਮ ਸੇ ਕਮ ਉਹ ਨਿੱਕੇ ਜਿਹੇ ਨਿਆਣੇ ਤੇ ਤਾਂ ਤਰਸ ਕਰ ਲੈ। ਉਹਨੇ ਕੀ ਵਿਗਾੜਿਆ ਤੇਰਾ ਜਿਹੜਾ ਤੂੰ ਉਹਦੇ ਨਾਲ ਇਸ ਤਰ੍ਹਾਂ ਕਰਨ ਡਈ? ਅੱਜ ਤੇਰੇ ਕਰਕੇ ਨਾ ਉਹ ਸਕੂਲੇ ਭੁੱਖਾ ਬੈਠਾ ਹੋਣਾ।
ਕਾਹਦੇ ਵਾਸਤੇ ਕਰਾਂ ਮੈਂ? ਕਿਉਂ ਕਰਾਂ ਮੈਂ? ਮੈਂ ਤੇ ਬਗਾਨੀ ਆ ਨਾ, ਬਗਾਨੇ ਘਰ ਤੋਂ ਆਈ ਆ।
ਆ ਵੇਖਿਆ ਵੇਖਿਆ ਤੇ ਲੁਤਰੋ ਕਿੰਨੀ ਚੱਲਦੀ ਆ। ਕਹਿੰਦੀ ਆ ਮੈਂ ਬਗਾਨੇ ਘਰੋਂ ਜੋ ਆਈ। ਇਹ ਬਗਾਨੇ ਘਰੋਂ ਆਪ ਕਹਿਣ ਡਈ ਆ। ਜੇ ਇਹਨੂੰ ਮੈਂ ਕਿਹਾ ਹੁੰਦਾ ਨਾ ਤੇ ਇਹਨੇ ਛੱਤੀ ਥਾਈਂ ਗੱਲ ਪਹੁੰਚਾਉਣੀ ਸੀ ਵੀ ਮੈਨੂੰ ਇਹਨਾਂ ਕਿਹਾ ਬਗਾਨੇ ਘਰੋਂ ਆਈ ਆ, ਇਹ ਬਗਾਨੀ ਆ। ਅਸੀਂ ਤੇ ਨੀ ਤੈਨੂੰ ਬਗਾਨੀ ਕਿਹਾ, ਆਪੇ ਤੂੰ ਗੱਲਾਂ ਕਰੀ ਜਾਂਦੀ ਆ ਵੀ ਮੈਂ ਬਗਾਨੀ ਆ, ਮੈਂ ਬਗਾਨੀ।
ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਵਾ ਨਾ, ਮੈਂ ਉਹਨੂੰ ਨਹੀਂ ਸਾਂਭਣਾ, ਮੈਂ ਉਹਨੂੰ ਨਹੀਂ ਰੋਟੀ ਲਾ ਕੇ ਦੇਣੀ ਤੇ ਨਹੀਂ ਲਾ ਕੇ ਦੇਣੀ।
ਵਾਹ ਭਾਬੀ ਵਾਹ, ਬੜਾ ਸੋਹਣਾ ਕੰਮ ਕੀਤਾ ਭਾਬੀ ਅੱਜ ਤੂੰ, ਬਹੁਤਾ ਹੀ ਚੰਗਾ ਕੰਮ ਕੀਤਾ ਅੱਜ। ਮੈਨੂੰ ਤੇ ਮੰਮੀ ਨੇ ਸਵੇਰੇ ਫੋਨ ਕਰਕੇ ਸਾਰੀਆਂ ਗੱਲਾਂ ਦੱਸੀਆਂ ਤੇ ਮੈਨੂੰ ਯਕੀਨ ਥੋੜੀ ਹੁੰਦਾ ਸੀ। ਮੈਨੂੰ ਇਹ ਸੀ ਕਿ ਮੇਰੀ ਭਾਬੀ ਏਦਾਂ ਦੀ ਨਹੀਂ ਹੈਗੀ, ਪਰ ਭਾਬੀ ਮੈਂ ਤੇ ਆਪਣੇ ਕੰਨਾਂ ਨਾਲ ਗੱਲਾਂ ਸੁਣ ਲਈਆਂ ਵਾ, ਹੁਣ ਮੈਨੂੰ ਯਕੀਨ ਆ ਗਿਆ। ਮੈਨੂੰ ਥੋੜੀ ਪਤਾ ਸੀ ਤੈਨੂੰ ਉਹਦੀਆਂ ਦੋ ਰੋਟੀਆਂ ਵੀ ਮਹਿੰਗੀਆਂ ਪੈਣੀਆਂ ਵਾ। ਮੈਂ ਤੇ ਆਪਣੇ ਬੱਚੇ ਨੂੰ ਫੁੱਲਾਂ ਵਾਂਗੂ ਰੱਖਿਆ ਸੀ, ਇੱਥੇ ਗਾਂਜ ਕਰਾਉਣ ਦਈ ਮੈਂ ਆਪਣੇ ਬੱਚੇ ਦੀ।
ਹੋ ਗਿਆ ਤੁਹਾਡਾ ਦੋਵਾਂ ਮਾਵਾਂ ਧੀਆਂ ਦਾ ਸਾਰੀ ਗੱਲਬਾਤ ਕਰ ਲਈ ਨਾ ਤੁਸੀਂ? ਹੁਣ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਤੁਸੀਂ ਇਹਨਾਂ ਨੂੰ ਚੰਗੀ ਸਮਝ ਦਿੰਦੇ ਦੋਵਾਂ ਜਾਣੀਆਂ ਨੂੰ। ਆਹ ਵੇਖਿਓ, ਸੁਣਿਓ Recording.
ਕਾਹਦੀ Recording ਹੈ?
ਸੁਣੋ ਸਹੀ, ਤੁਹਾਨੂੰ ਆਪੇ ਪਤਾ ਲੱਗ ਜਾਊਗਾ।
ਭਾਬੀ ਤੇ ਨਹੀਂ ਲੱਗੇ?
ਨਹੀਂ ਨਹੀਂ ਪੁੱਤ, ਭਾਬੀ ਨੀ ਲਾਗੇ, ਬਾਹਰ ਰਸੋਈ 'ਚ।
ਮੰਮੀ, ਜਦੋਂ ਦਾ ਮੈਂ ਸਾਹਿਬ ਨੂੰ ਭੇਜਿਆ ਨਾ, ਮੈਨੂੰ ਬੜੀ ਬੇਚੈਨੀ ਜੀ ਰਹਿੰਦੀ ਆ ਕਿ ਪਤਾ ਨਹੀਂ ਭਾਬੀ ਸਾਹਿਬ ਨੂੰ ਸਾਂਭਦੀ ਕਿ ਨਹੀਂ ਸਾਂਭਦੀ।
ਜੇ ਤੁਸੀਂ ਪੂਰਾ ਐਪੀਸੋਡ ਦੇਖਣਾ ਚਾਹੁੰਦੇ ਹੋ ਤੇ YouTube channel Noor and Sahib Show ਤੇ ਜਾ ਕੇ ਦੇਖ ਸਕਦੇ ਹੋ।